ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਮੀਦ ਹੈ ਕਿ ਤੁਹਾਡੀ ਸਭ ਦੀ ਦੀਵਾਲੀ ਮਿਹਰ ਭਰਪੂਰ ਰਹੀ ਹੋਏਗੀ। ਖੁਸ਼ੀਆਂ ਤੇ ਰੋਸ਼ਨੀ ਰਹੇ ਹਮੇਸ਼ਾ ਤੁਹਾਡੀ ਜ਼ਿੰਦਗੀਆਂ 'ਚ, ਮੇਰੀ ਆਹੀ ਅਰਦਾਸ ਹੈ। ਪਰ ਅੱਜ ਦੀ ਸੱਚੀ ਕਹਾਣੀ ਚਿੱਤ 'ਚ ਹਨੇਰਾ ਕਰ ਗਈ। ਬਹੁਤ ਹੀ ਸੋਹਣੀ ਕੁੜੀ ਤੇ ਸੁਪਨੇ ਵੀ ਖੂਬ ਵੱਡੇ। Ferozpur ਦੀ Ravneet Kaur ਖੁਦ ਦੀਆਂ ਚਾਹਤਾਂ ਪੂਰੀਆਂ ਕਰਨ ਤੇ ਪਰਿਵਾਰ ਨੂੰ ਮਾਣ ਦਿਵਾਉਣ ਲਈ ਆਸਟ੍ਰੇਲੀਆ ਜਾਂਦੀ ਆ ਨਰਸਿੰਗ ਦੀ ਪੜ੍ਹਾਈ ਕਰਨ। ਹੁਣ Punjab ਦੇ ਮੁੰਡੇ ਕੁੜੀਆਂ ਤੇ ਉਹਨਾਂ ਦੇ ਮਾਪਿਆਂ 'ਚ ਕਿੰਨਾ ਕਰੇਜ਼ ਹੈ ਕੈਨੇਡਾ, ਆਸਟ੍ਰੇਲੀਆ ਦਾ, ਇਹ ਦੱਸਣ ਦੀ ਜਮਾ ਵੀ ਲੋੜ ਨਹੀਂ। ਆਸਟ੍ਰੇਲੀਆ ਪੜ੍ਹਨ ਗਈ Ravneet Kaur ਦੀ ਮੁਲਾਕਾਤ ਹੁੰਦੀ ਹੈ ਉੱਥੇ Jaspreet Singh ਨਾਲ। ਦੋਵਾਂ 'ਚ ਮੁਹੱਬਤ ਹੋ ਜਾਂਦੀ ਹੈ ਤੇ ਦੋ ਹਜ਼ਾਰ ਤੇਰਾਂ 'ਚ ਜ਼ੀਰਕਪੁਰ 'ਚ ਘਰਦਿਆਂ ਦੀ ਰਜ਼ਾਮੰਦੀ ਨਾਲ ਵਿਆਹ ਵੀ ਹੋ ਜਾਂਦਾ ਹੈ ਇਹਨਾਂ ਦਾ। ਦੋਵੇਂ ਆਸਟ੍ਰੇਲੀਆ 'ਚ ਗੋਲਡ ਕੋਸਟ ਦੇ ਘਰ 'ਚ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਨੇ। ਦੋਵਾਂ ਦੀ ਜ਼ਿੰਦਗੀ ਵਿੱਚ ਧੀ ਦੇ ਰੂਪ ਵਿੱਚ ਰੱਬ ਖੁਸ਼ੀ ਵੀ ਦਿੰਦਾ ਹੈ। ਜ਼ਿੰਦਗੀ ਇਸੇ ਤਰ੍ਹਾਂ ਸੋਹਣੀ ਚੱਲ ਰਹੀ ਹੁੰਦੀ ਹੈ। ਦੋ ਹਜ਼ਾਰ ਉੱਨੀ ਆ ਜਾਂਦਾ ਹੈ, Ravneet Kaur ਦਾ ਇੰਡੀਆ ਆਉਣ ਦਾ ਪਲਾਨ ਬਣਦਾ ਹੈ। ਉਸਨੇ ਆਪਣੇ ਆਈ ਟੈਸਟ ਕਰਾਉਣੇ ਹੁੰਦੇ ਨੇ ਕੁਝ। ਅਸੀਂ ਸਾਰੇ ਜਾਣਦੇ ਹਾਂ ਕਿ ਕਾਫੀ ਐਨ ਆਰ ਆਈਜ਼ ਇਲਾਜ ਇੰਡੀਆ ਤੋਂ ਹੀ ਕਰਾਉਣਾ ਪ੍ਰੈਫਰ ਕਰਦੇ ਨੇ, ਸਪੈਸ਼ਲੀ ਗੱਲ ਡੈਂਟਲ ਚੈੱਕਅਪ ਦੀ ਹੋਵੇ ਜਾਂ ਫਿਰ ਆਈ ਚੈੱਕਅਪ ਦੀ। Ravneet Kaur ਨੇ ਵੀ ਅੱਖਾਂ ਦਾ ਇਲਾਜ ਕਰਾਉਣਾ ਹੁੰਦਾ ਹੈ ਤੇ ਪਲਾਨ ਇਹ ਹੁੰਦਾ ਹੈ ਕਿ ਵਾਪਸੀ ਤੇ Ferozpur ਰਹਿ ਰਹੇ ਇਸ ਦੇ ਸੱਸ ਸਹੁਰਾ ਵੀ ਇਸ ਦੇ ਨਾਲ ਆਸਟ੍ਰੇਲੀਆ ਆਉਣਗੇ। ਇੰਡੀਆ ਜਾਂਦਿਆਂ ਵਕਤ ਰਵਨੀਤ ਪੰਜ ਮਹੀਨੇ ਦੀ ਗਰਭਵਤੀ ਹੁੰਦੀ ਹੈ, ਯਾਨੀ ਚਾਰ ਸਾਲ ਦੀ ਧੀ ਨਾਲ ਆਉਂਦੀ ਹੈ। ਪਲੱਸ Ravneet Kaur ਦੇ ਅੰਦਰ ਵੀ ਇਸ ਵਕਤ ਇੱਕ ਜਾਨ ਪਲ ਰਹੀ ਹੁੰਦੀ ਹੈ। ਸਤਾਈ ਫਰਵਰੀ ਨੂੰ ਉਹ ਦਿੱਲੀ ਏਅਰਪੋਰਟ ਤੇ ਲੈਂਡ ਹੁੰਦੀ ਹੈ ਤਾਂ ਉਸ ਦਾ ਸਹੁਰਾ ਰਾਵਲ ਸਿੰਘ ਉਸ ਨੂੰ ਏਅਰਪੋਰਟ ਤੋਂ ਪਿਕ ਕਰਦਾ ਤੇ ਆਪਣੇ ਘਰੇ ਚੰਡੀਗੜ੍ਹ ਲੈ ਜਾਂਦਾ, ਜਿੱਥੇ Ravneet Kaur ਫॉर ਅ ਵੀਕ ਰਹਿੰਦੀ ਹੈ। ਤਿੰਨ ਮਾਰਚ ਆਉਂਦੀ ਹੈ ਤਾਂ Ravneet Kaur ਦੇ ਪਿਤਾ ਹਰਵਿੰਦਰ ਸਿੰਘ ਤੇ ਭਰਾ ਜਸਨੀਤ ਸਿੰਘ ਉਸ ਨੂੰ ਆਪਣੇ ਪਿੰਡ ਬੱਗੇ ਕੇ ਪਿੱਪਲ Ferozpur ਲੈ ਜਾਂਦੇ ਆ। ਬਾਹਰੋਂ ਆਈ ਧੀ ਦੇ ਆਉਣ ਦਾ ਸਭ ਨੂੰ ਬੜਾ ਚਾਅ ਹੁੰਦਾ ਹੈ। ਪ੍ਰੈਗਨੈਂਟ ਹੁੰਦੀ ਆ, ਸੋ ਖਿਆਲ ਵੀ Ravneet Kaur ਦਾ ਬਾਹਲਾ ਰੱਖਿਆ ਜਾ ਰਿਹਾ ਹੁੰਦਾ ਹੈ। ਚੌਦਾਂ ਮਾਰਚ ਦੋ ਹਜ਼ਾਰ ਉੱਨੀ ਸਾਢੇ ਕੁ ਗਿਆਰਾਂ ਵਜੇ ਸਵੇਰੇ Ravneet Kaur ਨੂੰ ਇੱਕ ਕਾਲ ਆਉਂਦੀ ਹੈ। ਉਹ ਕਾਲ ਉਸਦੇ ਘਰ ਵਾਲੇ Jaspreet Singh ਦੀ ਹੁੰਦੀ ਹੈ ਆਸਟ੍ਰੇਲੀਆ ਤੋਂ। ਗੱਲ ਕਰਦਿਆਂ ਕਰਦਿਆਂ ਉਹ ਬਾਹਰ ਚਲੀ ਜਾਂਦੀ ਆ ਪਿੰਡ ਦੀ ਫਿਰਨੀ ਵੱਲ ਨੂੰ। ਉੱਥੇ ਪਹਿਲਾਂ ਹੀ ਇੱਕ ਗੱਡੀ ਖੜੀ ਹੁੰਦੀ ਆ, ਉਹ Ravneet Kaur ਤੇ ਨਜ਼ਰ ਰੱਖ ਰਹੀ ਹੁੰਦੀ ਆ ਸ਼ਾਇਦ। ਜਿਵੇਂ ਹੀ ਉਹ Ravneet Kaur ਨੂੰ ਆਉਂਦਿਆਂ ਵੇਖਦੇ ਨੇ, ਰਵਨੀਤ ਦੀ ਕਿਡਨੈਪਿੰਗ ਹੋ ਜਾਂਦੀ ਹੈ। ਕਈ ਦਿਨ ਲੰਘ ਜਾਂਦੇ ਨੇ। ਪੱਚੀ ਮਾਰਚ ਨੂੰ ਪੰਜ ਮਹੀਨੇ ਦੀ ਪ੍ਰੈਗਨੈਂਟ Ravneet Kaur ਦੀ ਭਾਖੜਾ ਨਹਿਰ ਚੋਂ ਲਾਸ਼ ਮਿਲਦੀ ਹੈ। ਦੋ ਹਜ਼ਾਰ ਉੱਨੀ 'ਚ ਇਹ ਕੇਸ ਨਾ ਸਿਰਫ ਇੰਡੀਆ 'ਚ ਬਲਕਿ ਆਸਟ੍ਰੇਲੀਅਨ ਮੀਡੀਆ 'ਚ ਵੀ ਬਾਹਲਾ ਹਾਈਲਾਈਟ ਹੋਇਆ ਸੀ। ਹਰ ਕਿਤੇ ਹੈਡਲਾਈਨਸ 'ਚ ਥਾਂ ਮੱਲੀ ਬੈਠਾ ਸੀ। ਹੁਣ ਜਦੋਂ ਗੱਲਾਂ ਬਾਹਰ ਆਉਂਦੀਆਂ ਤਾਂ ਸਭ ਹੈਰਾਨ ਹੋ ਜਾਂਦੇ ਆ। ਜਦੋਂ ਸਵੇਰੇ ਸਾਢੇ ਗਿਆਰਾਂ ਵਜੇ Ravneet Kaur ਆਸਟ੍ਰੇਲੀਆ ਤੋਂ ਆਪਣੇ ਹਸਬੈਂਡ ਨਾਲ ਫੋਨ ਤੇ ਗੱਲ ਕਰਦੀ ਕਰਦੀ ਫਿਰਨੀ ਨੂੰ ਜਾਂਦੀ ਆ ਤਾਂ ਘਰ ਚੋਂ ਕੋਈ ਨੋਟਿਸ ਨਹੀਂ ਕਰਦਾ ਕਿ ਰਵਨੀਤ ਬਾਹਰ ਗਈ ਆ। ਕੁਝ ਘੰਟਿਆਂ ਬਾਅਦ ਰਵਨੀਤ ਦਾ ਘਰ ਵਾਲਾ ਆਸਟ੍ਰੇਲੀਆ ਤੋਂ ਰਵਨੀਤ ਦੇ ਫਾਦਰ ਨੂੰ ਫੋਨ ਲਾਉਂਦਾ ਹੈ ਕਿ ਰਵਨੀਤ ਕਿੱਥੇ ਆ, ਉਸ ਦਾ ਫੋਨ ਨਹੀਂ ਮਿਲ ਰਿਹਾ। ਤਾਂ ਸਾਰੇ ਆਸੇ-ਪਾਸੇ ਵੇਖਦੇ ਆ।
ਉਹਨਾਂ ਨੂੰ Ravneet Kaur ਮਿਲਦੀ ਨਹੀਂ। ਉਹਨਾਂ ਨੂੰ ਲੱਗਦਾ ਹੈ ਕਿ ਆਸ-ਪਾਸ ਕਿਸੇ ਕੋਲ ਬੈਠੀ ਹੋਣੀ, ਕਿਸੇ ਰਿਸ਼ਤੇਦਾਰ ਵੱਲ ਹੋਣੀ, ਹੋਰ ਕਿੱਥੇ ਜਾਣਾ ਉਹਨੇ। ਦਿਨ ਦਾ ਵੇਲਾ ਹੈ, ਇਨਸਾਨ ਪਿੰਡਾਂ 'ਚ ਲੰਘ ਹੀ ਜਾਂਦਾ ਗੱਪਾਂ ਮਾਰਨ, ਟਾਈਮ ਪਾਸ ਕਰਨ ਨੂੰ, ਤੇ ਨਾਲੇ Ravneet Kaur ਕੋਲ ਇੱਥੇ ਕੰਮ ਵੀ ਕਿਹੜਾ ਸੀ। ਸੋ ਬਹਿ ਕੇ ਕਿਸੇ ਭੂਆ ਚਾਚੀ ਨਾਲ ਦੁੱਖ ਸੁੱਖ ਫਰੋਲਦੀ ਹੋਣੀ ਆ, ਕਿਤੇ ਬਹਿ ਕੇ ਚਾਹ ਪੀਂਦੀ ਹੋਣੀ ਆ, ਘਰ ਬੈਠੀ ਬੋਰ ਹੁੰਦੀ ਹੋਣੀ। ਪਰ ਸ਼ਾਮਾਂ ਪੈ ਜਾਂਦੀਆਂ ਨੇ, ਘਰ ਦੇ Ravneet Kaur ਨੂੰ ਲੱਭ-ਲੱਭ ਹਾਰ ਜਾਂਦੇ ਨੇ, ਪਰ ਰਵਨੀਤ ਨਹੀਂ ਲੱਭਦੀ। ਫਿਰ ਘਰ ਦੇ ਮਜਬੂਰਨ ਪੁਲਿਸ ਕੰਪਲੇਂਟ ਕਰਦੇ ਨੇ। ਇਸ ਦੌਰਾਨ Ravneet Kaur ਦਾ ਬ੍ਰਦਰ ਜਸਨੀਤ ਸਿੰਘ ਲਗਾਤਾਰ ਰਵਨੀਤ ਦੇ ਘਰ ਵਾਲੇ ਨਾਲ ਫੋਨ ਤੇ ਗੱਲ ਕਰ ਰਿਹਾ ਹੁੰਦਾ, ਉਸ ਨੂੰ ਹਰ ਗੱਲ ਦੱਸ ਰਿਹਾ ਹੁੰਦਾ। Ravneet Kaur ਚੌਦਾਂ ਮਾਰਚ ਨੂੰ ਲਾਪਤਾ ਹੁੰਦੀ ਹੈ। ਦਿਨ ਥਰਸਡੇ ਦਾ ਹੁੰਦਾ। ਘਰ ਦੇ ਸਾਰੇ ਡਰੇ ਹੁੰਦੇ ਆ। Ravneet Kaur ਦਾ ਭਰਾ ਜਸਨੀਤ ਉਸਦੇ ਹਸਬੰਡ ਨੂੰ ਤੁਰੰਤ ਇੰਡੀਆ ਆਉਣ ਲਈ ਕਹਿੰਦਾ ਹੈ, ਕਿਉਂਕਿ ਪੇਕਾ ਪਰਿਵਾਰ ਤਾਂ ਚਿੰਤਤ ਹੁੰਦਾ ਹੀ ਹੈ, ਪਰ ਘਰ ਵਾਲੇ ਦੇ ਆਪਣੇ ਫਰਜ਼ ਹੁੰਦੇ ਨੇ ਨਾ। Ravneet Kaur ਦਾ ਪਤੀ ਜਸਪ੍ਰੀਤ ਕਹਿੰਦਾ ਹੈ ਕਿ ਉਸ ਕੋਲ O Z I ਨਹੀਂ ਹੈ, ਸੋ ਉਸ ਨੂੰ ਵੀਕਐਂਡ ਟੱਪਣ ਦੀ ਵੇਟ ਕਰਨੀ ਪਏਗੀ। ਵੀਜ਼ਾ ਅਪਲਾਈ ਕਰੂੰਗਾ ਤਾਂ ਵੀ ਫਿਰ ਚਾਰ ਪੰਜ ਦਿਨ ਤਾਂ ਲੰਘ ਹੀ ਜਾਣੇ ਇਸ ਕੰਮ 'ਚ। ਇਹ ਗੱਲ ਚਲੋ ਕੋਈ ਵੀ ਸਮਝ ਸਕਦਾ ਕਿ ਪੇਪਰ ਵਰਕ ਹੈ, ਟਾਈਮ ਲੱਗਦਾ ਹੈ, ਡਾਕੂਮੈਂਟੇਸ਼ਨ ਹੈ, ਕਈ ਵਾਰ ਨਹੀਂ ਮਿਲਦਾ ਛੇਤੀ ਵੀਜ਼ਾ, ਇਹ ਠੀਕ ਹੈ। ਪਰ ਇੱਥੇ Ravneet Kaur ਦੇ ਭਰਾ ਜਸਨੀਤ ਸਿੰਘ ਨੂੰ ਕੁਝ ਅਟਪਟਾ ਲੱਗਦਾ ਹੈ, ਉਸ ਨੂੰ ਡਿਫਰੈਂਟ ਜਿਹਾ ਲੱਗਦਾ ਹੈ Jaspreet Singh ਦਾ ਬਿਹੇਵੀਅਰ, ਜਿਵੇਂ ਕਿ ਉਹ ਕੁਝ ਲੁਕਾ ਰਿਹਾ ਹੋਵੇ, ਜਿਵੇਂ ਕਿ ਉਹਨੂੰ ਆਪਣੀ ਘਰਵਾਲੀ ਦੀ ਓਨੀ ਫਿਕਰ ਨਾ ਹੋਵੇ ਜਿੰਨੀ ਹੋਣੀ ਚਾਹੀਦੀ ਸੀ। ਉਹ ਬਸ ਉੱਪਰੋਂ ਉੱਪਰੋਂ ਫਿਕਰ ਸ਼ੋ ਕਰਦਾ ਹੋਵੇ। ਭਾਵੇਂ ਇਹ ਸਭ ਕੁਝ ਸਹੀ ਨਾ ਵੀ ਹੁੰਦਾ, ਪਰ ਉਹਨਾਂ ਦੀ ਕੁੜੀ ਗਾਇਬ ਸੀ, ਸੋ ਉਹਨਾਂ ਨੇ ਹਰ ਪਹਿਲੂ ਵੇਖਣਾ ਸੀ। ਉਹ ਆਸਟ੍ਰੇਲੀਅਨ ਐਮਬੈਸੀ ਨਾਲ ਵੀ ਕਿਸੇ ਤਰ੍ਹਾਂ ਰਾਬਤਾ ਕਾਇਮ ਕਰਦੇ ਆ। ਕਿਤੋਂ ਕੁ ਇਨਫੋਰਮੇਸ਼ਨ ਉਹਨਾਂ ਨੂੰ ਮਿਲਦੀ ਆ ਕਿ Jaspreet Singh ਨੇ ਤਾਂ ਵੀਜ਼ਾ ਅਪਲਾਈ ਹੀ ਨਹੀਂ ਕੀਤਾ ਇੰਡੀਆ ਲਈ, ਉਸ ਦੀ ਘਰਵਾਲੀ ਗਾਇਬ ਹੈ, ਉਸ ਨੂੰ ਤਾਂ ਸਪੈਸ਼ਲ ਐਫਰਟਸ ਮਾਰ ਕੇ ਇੰਡੀਆ ਆਉਣਾ ਚਾਹੀਦਾ ਸੀ, ਪਰ ਉਹ ਟਾਲ ਮਟੋਲ ਕਰੀ ਜਾਂਦਾ। ਸੋ Ravneet Kaur ਦੇ ਘਰ ਦੇ ਲਾਗੇ ਗੋਲਡ ਕੋਸਟ 'ਚ ਰਹਿੰਦੇ Ravneet Kaur ਦੇ ਕੁਝ ਫਰੈਂਡਸ ਨੂੰ ਫੋਨ ਲਾਉਂਦੇ ਆ। ਬਸ ਉਹਨਾਂ ਫੋਨ ਕਾਲਸ ਨਾਲ ਬੜਾ ਕੁਝ ਸਾਹਮਣੇ ਆਉਂਦਾ ਹੈ। Ravneet Kaur ਦੀ ਫਰੈਂਡ ਦੱਸਦੀ ਆ ਕਿ Jaspreet Singh ਤੇ Ravneet Kaur 'ਚ ਇੱਕ ਕੁੜੀ ਕਿਰਨਜੀਤ ਨੂੰ ਲੈ ਕੇ ਬਾਹਲਾ ਕਲੇਸ਼ ਚੱਲਦਾ ਸੀ। ਜਸਪ੍ਰੀਤ ਦਾ ਇਸ ਕੁੜੀ ਨਾਲ ਅਫੇਅਰ ਚੱਲ ਰਿਹਾ ਸੀ, ਜਿਸ ਦਾ ਪਤਾ ਰਵਨੀਤ ਨੂੰ ਲੱਗ ਗਿਆ ਸੀ। ਇਹਨਾਂ ਦੋਵਾਂ ਦਰਮਿਆਨ ਹਰ ਰੋਜ਼ ਤਰ੍ਹਾਂ ਦੇ ਸੰਬੰਧ ਸਨ ਜੋ Ravneet Kaur ਨੂੰ ਬਰਦਾਸ਼ਤ ਹੋ ਹੀ ਨਹੀਂ ਸਕਦੇ ਸਨ, ਤੇ ਇਸ ਦੇ ਪਤਾ ਲੱਗਣ ਦੇ ਬਾਅਦ ਕਲੇਸ਼ ਸ਼ੁਰੂ ਹੋ ਗਿਆ ਸੀ। ਜਦੋਂ ਇਹ ਇਨਫੋਰਮੇਸ਼ਨ Ravneet Kaur ਦੇ ਘਰਦਿਆਂ ਨੂੰ ਮਿਲਦੀ ਆ ਤਾਂ ਉਹ ਇਹ ਗੱਲ ਪੁਲਿਸ ਨਾਲ ਵੀ ਸ਼ੇਅਰ ਕਰਦੇ ਨੇ। ਪੁਲਿਸ ਹੁਣ ਇਸ ਡਾਇਰੈਕਸ਼ਨ 'ਚ ਮੁੜ ਜਾਂਦੀ ਹੈ ਇਨਵੈਸਟੀਗੇਸ਼ਨ ਨੂੰ। ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਕਿਰਨਜੀਤ ਕੌਰ ਰਵਨੀਤ ਦੇ ਇੰਡੀਆ ਆਉਣ ਤੋਂ ਇੱਕ ਵੀਕ ਪਹਿਲਾਂ ਹੀ ਇੰਡੀਆ ਆਈ ਹੁੰਦੀ ਹੈ, ਯਾਨੀ ਫਰਵਰੀ 'ਚ ਹੀ, ਤੇ ਰਿਟਰਨ ਜਾਣਾ ਹੁੰਦਾ ਉਹਨੇ ਪੰਦਰਾਂ ਮਾਰਚ ਨੂੰ, Ravneet Kaur ਦੇ ਗਾਇਬ ਹੋਣ ਤੋਂ ਇੱਕ ਦਿਨ ਬਾਅਦ ਹੀ। ਪੁਲਿਸ ਦੇਰ ਨਹੀਂ ਕਰਦੀ, ਉਹ ਕਿਰਨਜੀਤ ਕੌਰ ਦੀ ਭੈਣ ਤਰਨਜੀਤ ਕੌਰ ਨੂੰ ਰਿਮਾਂਡ ਤੇ ਲੈਂਦੇ ਨੇ ਤੇ ਪੁੱਛਗਿੱਛ ਸ਼ੁਰੂ ਹੁੰਦੀ ਹੈ। ਭੈਣ ਵੱਲੋਂ ਜੋ ਗੱਲਾਂ ਦੱਸੀਆਂ ਜਾਂਦੀਆਂ ਨੇ, ਪੁਲਿਸ ਉਹ ਐਕਸਪੈਕਟ ਬਿਲਕੁਲ ਨਹੀਂ ਕਰ ਰਹੀ ਹੁੰਦੀ।
ਜਸਪ੍ਰੀਤ ਸਿੰਘ ਦਾ ਪਲਾਨ ਸਿਰਫ ਆਪਣੀ ਘਰਵਾਲੀ Ravneet Kaur ਨੂੰ ਹੀ ਮਾਰਨ ਦਾ ਨਹੀਂ ਹੁੰਦਾ, ਬਲਕਿ ਉਹ ਆਪਣੀ ਨਿੱਕੀ ਜਿਹੀ ਚਾਰ ਸਾਲ ਦੀ ਧੀ ਤੋਂ ਵੀ ਛੁਟਕਾਰਾ ਚਾਹੁੰਦਾ ਹੁੰਦਾ ਹੈ, ਯਾਨੀ ਉਹ ਉਹਨੂੰ ਵੀ ਮਾਰਨਾ ਚਾਹੁੰਦਾ ਹੁੰਦਾ ਹੈ। Ravneet Kaur ਦੀ ਕਿਡਨੈਪਿੰਗ ਦਾ ਓਰੀਜਨਲ ਪਲਾਨ ਹੁੰਦਾ ਸਤਾਈ ਫਰਵਰੀ ਦਾ, ਜਦੋਂ ਉਹ ਦਿੱਲੀ ਦੇ ਏਅਰਪੋਰਟ ਤੇ ਲੈਂਡ ਹੀ ਕਰਦੀ ਹੈ, ਪਰ ਉਸ ਦੇ ਸਹੁਰਾ ਸਾਹਿਬ ਲੈਣ ਆਉਂਦੇ ਨੇ, ਸੋ ਪਲਾਨ ਸਿਰੇ ਹੀ ਨਹੀਂ ਚੜਦਾ। ਇਸੇ ਕਰਕੇ ਫਿਰ ਚੌਦਾਂ ਮਾਰਚ ਨੂੰ ਕਿਡਨੈਪਿੰਗ ਕੀਤੀ ਜਾਂਦੀ ਹੈ। ਦਰਅਸਲ ਹੁੰਦਾ ਇਹ ਹੈ ਕਿ ਜਦੋਂ ਚੌਦਾਂ ਮਾਰਚ ਨੂੰ Ravneet Kaur ਸਵੇਰੇ ਸਾਢੇ ਗਿਆਰਾਂ ਵਜੇ ਆਪਣੇ ਘਰ ਵਾਲੇ ਜਸਪ੍ਰੀਤ ਸਿੰਘ ਨਾਲ ਗੱਲ ਕਰ ਰਹੀ ਹੁੰਦੀ ਹੈ, ਤਾਂ ਉਹ ਘਰੋਂ ਬਾਹਰ ਇਸ ਲਈ ਜਾਂਦੀ ਆ ਕਿਉਂਕਿ ਜਸਪ੍ਰੀਤ ਉਹਨੂੰ ਕਹਿੰਦਾ ਹੈ ਕਿ ਉਹ ਘਰੋਂ ਨਿਕਲ ਕੇ ਉਹਨੂੰ ਪਿੰਡ ਦਿਖਾਵੇ, ਕਿਉਂਕਿ ਉਹ ਪਿੰਡ ਨੂੰ ਬਾਹਲਾ ਮਿਸ ਕਰਦਾ ਹੈ। ਰਵਨੀਤ ਵਿਚਾਰੀ ਮੰਨ ਲੈਂਦੀ ਆ ਘਰ ਵਾਲੇ ਦੀ ਗੱਲ ਕਿ ਉਹ ਪਿੰਡ ਮਿਸ ਕਰ ਰਿਹਾ, ਮੈਂ ਦਿਖਾ ਦੇਵਾਂ, ਨਿਕਲ ਪੈਂਦੀ ਆ ਫਿਰਨੀ ਵੱਲ ਨੂੰ। ਪਰ ਉਹਨੂੰ ਕੀ ਪਤਾ ਹੁੰਦਾ ਕਿ ਜ਼ਮੀਰ ਤੋਂ ਡਿੱਗੀ ਹੋਈ ਕਿਰਨਜੀਤ ਕੌਰ ਗੱਡੀ 'ਚ ਉਸਦੀ ਵੇਟ ਕਰ ਰਹੀ ਹੁੰਦੀ ਹੈ। Ravneet Kaur ਦਾ ਪਤੀ ਜਸਪ੍ਰੀਤ ਉਹਨੂੰ ਕਹਿੰਦਾ ਹੈ ਕਿ ਗੱਡੀ ਤੈਨੂੰ ਜਿਹੜੀ ਨਜ਼ਰ ਆ ਰਹੀ ਹੈ ਨਾ, ਉਸ 'ਚ ਕਿਰਨਜੀਤ ਤੇਰੀ ਵੇਟ ਕਰਦੀ ਹੈ, ਉਹ ਤੇਰੇ ਨਾਲ ਕੁਝ ਗੱਲ ਕਰਨਾ ਚਾਹੁੰਦੀ ਹੈ। ਹੁਣ Ravneet Kaur ਨੂੰ ਆ ਪਤਾ ਹੁੰਦਾ ਹੈ ਕਿ ਕਿਰਨਜੀਤ ਕੌਣ ਆ। ਇਹ ਉਹੀ ਆ ਦੂਜੀ ਔਰਤ ਜੋ ਉਸ ਦਾ ਘਰ ਖਰਾਬ ਕਰਨ ਲਈ ਹੁੰਦੀ ਹੈ। ਗੱਡੀ 'ਚ ਕਿਰਨਜੀਤ ਦੀ ਭੈਣ ਤਰਨਜੀਤ ਵੀ ਹੁੰਦੀ ਆ, ਨਾਲ ਦੋ ਹੋਰ ਲੋਕ ਵੀ ਹੁੰਦੇ ਨੇ। ਸ਼ਾਇਦ ਉਸ ਵਕਤ ਤੇ Ravneet Kaur ਨੂੰ ਲੱਗਿਆ ਹੋਵੇ ਕਿ ਦੇਖਾਂ ਤਾਂ ਸਹੀ ਕਿ ਇਹ ਕੀ ਗੱਲ ਕਰਨ ਆਈ ਆ, ਜਾਂ ਉਹ ਘਰ ਵਾਲੇ ਦੀ ਗੱਲ ਮੰਨ ਕੇ ਗੱਡੀ 'ਚ ਬੈਠ ਗਈ ਹੋਵੇ, ਜਾਂ ਇਹ ਵੀ ਹੋ ਸਕਦਾ ਹੈ ਕਿ ਉਹ ਗੱਡੀ 'ਚ ਨਾ ਬੈਠ ਰਹੀ ਹੋਵੇ ਤੇ ਉਸ ਨੂੰ ਜ਼ਬਰਦਸਤੀ ਬਿਠਾਇਆ ਗਿਆ ਹੋਵੇ। ਪਰ ਉਹ ਗੱਡੀ 'ਚ ਬੈਠ ਜ਼ਰੂਰ ਜਾਂਦੀ ਹੈ ਕਿਸੇ ਤਰ੍ਹਾਂ। ਗੱਡੀ 'ਚ ਬੈਠਿਆਂ ਉਸ ਨੂੰ ਕੋਈ ਦਵਾਈ ਸੁੰਘਾਈ ਜਾਂਦੀ ਹੈ, ਬੇਹੋਸ਼ੀ ਦੀ ਕਹਿੰਦੇ ਆ। ਉਸ ਤੋਂ ਬਾਅਦ ਕੀ ਹੁੰਦਾ ਹੈ ਇਹ ਨਹੀਂ ਪਤਾ, ਪਰ ਕੁਝ ਗੱਲਾਂ ਮੀਡੀਆ ਰਿਪੋਰਟਸ ਰਾਹੀਂ ਸਾਹਮਣੇ ਆਉਂਦੀਆਂ ਨੇ, ਕੁਝ ਵੀਡੀਓ ਰੈਫਰੈਂਸਸ ਵੀ ਮਿਲਦੇ ਨੇ ਜਿਨ੍ਹਾਂ ਦੀ ਪੁਸ਼ਟੀ ਤਾਂ ਮੈਂ ਨਹੀਂ ਕਰਦੀ, ਪਰ ਕਿਹਾ ਜਾਂਦਾ ਹੈ ਕਿ ਕਿਰਨਜੀਤ ਕੌਰ ਤੇ ਉਸ ਦੀ ਭੈਣ ਤਰਨਜੀਤ ਕੌਰ ਬੇਹੋਸ਼ੀ ਦੀ ਹਾਲਤ 'ਚ Ravneet Kaur ਦਾ ਗਲਾ ਘੋਟ ਕੇ ਕਤਲ ਕਰਦੇ ਆ ਤੇ ਫਿਰ ਬਾਅਦ 'ਚ ਮਰੀ ਹੋਈ ਰਵਨੀਤ ਨੂੰ ਉਸ ਦੇ ਪਿੰਡ ਤੋਂ ਲਗਭਗ ਦੋ ਸੌ ਕਿਲੋਮੀਟਰ ਦੂਰ ਭਾਖੜਾ ਨਹਿਰ ਲੈ ਕੇ ਜਾ ਕੇ ਨਹਿਰ 'ਚ ਸੁੱਟ ਦਿੱਤਾ ਜਾਂਦਾ ਹੈ। ਤੇ ਹੋਰ ਸੁਣੋ, ਇਸ ਦੌਰਾਨ ਵੀਡੀਓ ਕਾਲ ਜੋ ਜਸਪ੍ਰੀਤ ਦੀ Ravneet Kaur ਦੇ ਨਾਲ ਚੱਲ ਰਹੀ ਹੁੰਦੀ ਆ, ਉਹ ਅਜੇ ਵੀ ਚੱਲ ਰਹੀ ਹੁੰਦੀ ਆ, ਕੱਟੀ ਨਹੀਂ ਗਈ ਹੁੰਦੀ। ਖੈਰ, Ravneet Kaur ਨੂੰ ਤਾਂ ਕਾਲ ਕੱਟਣ ਦਾ ਵਿੱਚ ਟਾਈਮ ਹੀ ਨਹੀਂ ਮਿਲਿਆ ਹੋਏਗਾ ਨਾ, ਉਸ ਤੇ ਇਹ ਲੋਕ ਟੁੱਟ ਪਏ ਹੋਣਗੇ। ਪਰ ਘਰ ਵਾਲਾ Jaspreet Singh ਵੀ ਕਾਲ ਤੇ ਹੀ ਹੁੰਦਾ, ਉਹ ਕਾਲ ਨਹੀਂ ਕੱਟਦਾ। ਉਹ ਇਹ ਸਭ ਸ਼ਾਇਦ ਇੰਜੋਏ ਕਰਦਾ ਹੈ ਤੇ ਜਸਪ੍ਰੀਤ ਆਪਣੀਆਂ ਅੱਖਾਂ ਨਾਲ ਇਹ ਸਾਰਾ ਕੁਝ ਹੁੰਦਿਆਂ ਹੋਇਆਂ ਵੇਖਦਾ ਹੈ। ਉਹ ਆਪਣੇ ਹੀ ਅਨਬੋਰਨ ਚਾਈਲਡ ਤੇ ਰਵਨੀਤ ਨੂੰ ਮਰਦਿਆਂ ਹੋਇਆਂ ਵੇਖਦਾ ਹੈ ਲਾਈਵ। Ravneet Kaur ਨੂੰ ਮਾਰ ਕੇ ਕਿਰਨਜੀਤ ਕੌਰ ਅਗਲੇ ਦਿਨ ਹੀ ਆਸਟ੍ਰੇਲੀਆ ਵਾਪਸ ਆ ਜਾਂਦੀ ਹੈ। ਪੁਲਿਸ ਨੂੰ ਗਿਆਰਾਂ ਦਿਨ ਬਾਅਦ Ravneet Kaur ਦੀ ਲਾਸ਼ ਭਾਖੜਾ ਨਹਿਰ ਚੋਂ ਮਿਲ ਜਾਂਦੀ ਹੈ। ਹੁਣ ਵੇਖੋ, ਕਤਲ ਵੀ ਇੱਕ ਨਹੀਂ ਹੁੰਦਾ ਨਾ, ਦੋ ਹੁੰਦੇ ਨੇ, ਇੱਕ Ravneet Kaur ਦਾ ਤੇ ਇੱਕ ਉਸਦੇ ਹੋਣ ਵਾਲੇ ਬੱਚੇ ਦਾ।
ਪੁਲਿਸ ਦੇ ਮੁਤਾਬਕ ਤਰਨਜੀਤ ਕੌਰ ਨੇ ਇਨੀਸ਼ੀਅਲ ਪੁੱਛਗਿੱਛ ਵਿੱਚ ਦੱਸਿਆ ਸੀ ਕਿ ਜਸਪ੍ਰੀਤ ਸਿੰਘ ਆਸਟ੍ਰੇਲੀਆ ਦੇ ਇੱਕ ਹੋਟਲ ਵਿੱਚ ਕੰਮ ਕਰਦਾ ਹੈ। ਕਾਫੀ ਵਕਤ ਤੋਂ ਕਿਰਨਜੀਤ ਕੌਰ ਦੇ ਨਾਲ ਉਸ ਦਾ ਅਫੇਅਰ ਚੱਲ ਰਿਹਾ ਹੈ, ਜਿਸ ਦਾ ਰਵਨੀਤ ਕੌਰ ਵਿਰੋਧ ਕਰਦੀ ਸੀ। ਇਸ ਤੇ ਜਸਪ੍ਰੀਤ ਨੇ ਪਤਨੀ ਦੀ ਹੱਤਿਆ ਦੀ ਯੋਜਨਾ ਬਣਾਈ। ਰਵਨੀਤ ਕੌਰ ਨੂੰ ਖਤਮ ਕਰਨ ਤੋਂ ਬਾਅਦ ਕਿਰਨਜੀਤ ਕੌਰ ਦੀ ਭੈਣ ਤਰਨਜੀਤ ਕੌਰ ਅਤੇ ਸੰਦੀਪ ਸਿੰਘ ਨਾਂ ਦੇ ਇੱਕ ਬੰਦੇ ਨੇ ਵੀ ਸਾਥ ਦਿੱਤਾ। ਸੰਦੀਪ ਉਸ ਦੇ ਜੀਜੇ ਦਾ ਰਿਸ਼ਤੇਦਾਰ। ਚੌਵੀ ਮਾਰਚ ਨੂੰ ਪੁਲਿਸ ਦੇ ਹੱਥੇ ਚੜ੍ਹੀ ਤਰਨਜੀਤ ਕੌਰ ਨੇ ਰਿਮਾਂਡ ਦੌਰਾਨ ਸਾਰੀ ਕਹਾਣੀ ਉਗਲ ਦਿੱਤੀ। ਪੁਲਿਸ ਐਫ ਆਈ ਆਰ 'ਚ ਆਸਟ੍ਰੇਲੀਆ 'ਚ ਮੌਜੂਦ ਕਿਰਨਜੀਤ ਕੌਰ ਤੇ ਜਸਪ੍ਰੀਤ ਸਿੰਘ ਨੂੰ ਨਾਮਜ਼ਦ ਕੀਤਾ ਜਾਂਦਾ ਹੈ ਤੇ ਤਿੰਨ ਹੋਰ ਲੋਕਾਂ ਦੀ ਐਫ ਆਈ ਆਰ 'ਚ ਸ਼ਮੂਲੀਅਤ ਹੁੰਦੀ ਹੈ। Punjab ਪੁਲਿਸ ਕੋਲ ਹੁਣ ਕਾਫੀ ਸਬੂਤ ਹੁੰਦੇ ਨੇ। ਉਹ ਆਸਟ੍ਰੇਲੀਆ ਦੀ ਫੈਡਰਲ ਪੁਲਿਸ ਨਾਲ ਗੱਲਬਾਤ ਕਰਦੇ ਆ। ਕੋਸ਼ਿਸ਼ ਹੁੰਦੀ ਹੈ ਕਿ ਕਿਰਨਜੀਤ ਤੇ ਜਸਪ੍ਰੀਤ ਨੂੰ ਛੇਤੀ ਤੋਂ ਛੇਤੀ ਇੰਡੀਆ ਲੈ ਕੇ ਆਂਦਾ ਜਾਏ। ਅਪ੍ਰੈਲ ਹੁੰਦੀ ਆ ਤੇ ਇਸੇ ਮਹੀਨੇ ਆਸਟ੍ਰੇਲੀਅਨ ਫੈਡਰਲ ਪੁਲਿਸ ਹਰਕਤ 'ਚ ਆਉਂਦਿਆਂ ਕਿਰਨਜੀਤ ਤੇ ਜਸਪ੍ਰੀਤ ਤੋਂ ਘੰਟਿਆਂ ਪੁੱਛਤਾਛ ਕਰਦੀ ਹੈ, ਪਰ ਇਹ ਦੋਵੇਂ ਮੰਨਦੇ ਹੀ ਨਹੀਂ ਕਿ ਇਹਨਾਂ ਦਾ ਰਵਨੀਤ ਦੀ ਕਿਡਨੈਪਿੰਗ ਜਾਂ ਕਤਲ ਨਾਲ ਕੋਈ ਵੀ ਲੈਣਾ ਦੇਣਾ ਹੈ। ਹੁਣ ਕੁਝ ਗੱਲਾਂ ਤੇ ਅਸੀਂ ਸਟਕ ਹੋ ਜਾਂਦੇ ਹਾਂ, ਮੈਂ ਸਟਕ ਹੋ ਜਾਂਦੀ ਹਾਂ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਇਹ ਇਨਫੋਰਮੇਸ਼ਨ ਮੈਨੂੰ ਨਹੀਂ ਮਿਲੀ ਕਿ ਪੁਲਿਸ ਇਹਨਾਂ ਦੋਵਾਂ ਨੂੰ ਆਸਟ੍ਰੇਲੀਆ ਤੋਂ ਇੰਡੀਆ ਲੈ ਕੇ ਆ ਪਾਈ ਕਿ ਨਹੀਂ। ਹਾਂ, ਮੀਡੀਆ ਰਿਪੋਰਟਸ ਥਾਣੀ ਇਹ ਜਾਣਕਾਰੀ ਜ਼ਰੂਰ ਮਿਲਦੀ ਆ ਕਿ ਆਸਟ੍ਰੇਲੀਆ ਫੈਡਰਲ ਪੁਲਿਸ ਦੇ ਇੱਕ ਆਫੀਸਰ ਨੇ ਦੱਸਿਆ ਸੀ ਕਿ ਜੋ ਪੁਲਿਸ ਆਫੀਸਰ Punjab 'ਚ ਇਹ ਕੇਸ ਦੀ ਜਾਂਚ ਕਰ ਰਿਹਾ ਸੀ, ਉਸ ਦੀ ਬਦਲੀ ਹੋ ਗਈ ਤੇ ਜਿਹੜਾ ਨਵਾਂ ਅਫਸਰ ਆਇਆ ਉਸ ਨਾਲ ਇਸ ਬਾਰੇ ਕੋਈ ਗੱਲ ਨਹੀਂ ਹੋ ਸਕੀ। ਅੱਜ ਇਸ ਵਕਤ ਕਿਰਨਜੀਤ ਕੌਰ ਤੇ ਜਸਪ੍ਰੀਤ ਸਿੰਘ ਕਿੱਥੇ ਨੇ, ਇਸ ਬਾਰੇ ਬਹੁਤ ਲੱਭਣ ਤੇ ਵੀ ਕੋਈ ਜਾਣਕਾਰੀ ਨਹੀਂ ਮਿਲਦੀ। ਕਿਰਨਜੀਤ ਦੇ ਭੈਣ ਤਰਨਜੀਤ ਬਾਰੇ ਮੈਂ ਕਾਫੀ ਸਰਚ ਕੀਤਾ, ਹੋਰ ਵੀਡੀਓਜ਼ ਵੀ ਵੇਖੀਆਂ, ਪੁਰਾਣੀਆਂ ਆਨਲਾਈਨ ਅਖਬਾਰਾਂ ਵੀ ਛਾਨੀਆਂ, ਪਰ ਮੈਨੂੰ ਉਸ ਨਾਲ ਤਾਲੁਕ ਰੱਖਦੀ ਵੀ ਕੋਈ ਖਬਰ ਨਹੀਂ ਮਿਲੀ। ਜਾਣਦੀ ਹਾਂ ਕਿ ਪੂਰੀ ਇਨਫੋਰਮੇਸ਼ਨ ਇਕੱਠੀ ਨਹੀਂ ਕਰ ਪਾਈ, ਪਰ ਕੋਸ਼ਿਸ਼ ਕੀਤੀ ਮੈਂ। ਫਿਰ ਵੀ ਪੂਰਾ ਮਾਮਲਾ ਤੁਸੀਂ ਸੁਣਿਆ ਜਾਂ ਇਹ ਕਹਿ ਲਓ ਪੂਰੀ ਕਹਾਣੀ 'ਚ ਤੁਸੀਂ ਨਾਲ ਜੁੜੇ ਹੋ। ਰੂਹ ਕੰਬਦੀ ਹੈ ਨਾ, ਰਿਸ਼ਤਾ ਨਹੀਂ ਚਾਹੀਦਾ, ਜ਼ਿੰਦਗੀ ਕਿਸੇ ਹੋਰ ਨਾਲ ਬਿਤਾਉਣੀ ਹੈ ਤਾਂ ਅੱਡ ਹੋ ਜਾਓ ਜੀ, ਡਿਵੋਰਸ ਲੈ ਲਓ, ਜਾਨ ਲੈਣ ਦਾ ਕੀ ਮਤਲਬ? ਉਹ ਵੀ ਉਦੋਂ ਜਦੋਂ ਰਵਨੀਤ ਕੌਰ ਅੰਦਰ ਇੱਕ ਨਿੱਕੀ ਜਿਹੀ ਜਾਨ ਸੀ। ਉਹ ਚਾਰ ਸਾਲ ਦੀ ਬੱਚੀ ਜਿਸ ਦਾ ਪਿਓ ਉਸ ਨੂੰ ਮਾਰਨ ਦੀ ਪਲਾਨਿੰਗ ਕਰ ਬੈਠਾ ਸੀ, ਉਹਦੀ ਜ਼ਿੰਦਗੀ 'ਚ ਤਾਂ ਨਾ ਹੁਣ ਮਾਂ ਰਹੀ ਤੇ ਨਾ ਹੀ ਪਿਓ। ਧੀਆਂ ਤੇ ਪਿਓ ਦੀ ਜਾਨ ਹੁੰਦੀਆਂ ਨੇ ਨਾ, ਤੇ ਇਹ ਉਹਨਾਂ ਦੀ ਹੀ ਜਾਨ ਦਾ ਦੁਸ਼ਮਣ ਬਣ ਗਿਆ। ਹੱਦ ਹੈ। ਸੁਸਾਇਟੀ ਦੇ ਡਾਰਕ ਕਾਰਨਰਸ ਬਹੁਤ ਹੈਰਾਨ ਕਰਦੇ ਨੇ, ਬਹੁਤ ਪਰੇਸ਼ਾਨ ਕਰਦੇ ਨੇ। ਸੀਰੀਅਸਲੀ, ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।